ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਆਏ ਹੜ੍ਹਾਂ ਕਾਰਨ ਜਿੱਥੇ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ, ਉੱਥੇ ਹੀ ਆਲੀ ਕਲਾਂ ਦੇ ਵਿੱਚ ਬੰਨ ਟੁੱਟਣ ਕਾਰਨ 15 ਤੋਂ 16 ਏਕੜ ਫਸਲ ਬਰਬਾਦ ਹੋਣ ਤੋਂ ਪਰੇਸ਼ਾਨ ਇੱਕ ਕਿਸਾਨ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਉਸ ਕਿਸਾਨ ਨੂੰ ਸੁਲਤਾਨਪੁਰ ਲੋਧੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਜਾਣਕਾਰੀ ਦੇ ਮੁਤਾਬਕ ਅਰਸ਼ਦੀਪ ਸਿੰਘ ਪੁੱਤਰ ਮਲਕੀਤ ਸਿੰਘ ਆਲੀ ਕਲਾਂ, ਜਿਸ ਦੀ 15 ਤੋਂ 16 ਏਕੜ ਫਸਲ ਹੜ੍ਹਾਂ ਕਾਰਨ ਬਰਬਾਦ ਹੋ ਗਈ ਸੀ, ਕੁਝ ਦਿਨਾਂ ਤੋਂ ਉਹ ਮਾਨਸਿਕ ਰੂਪ ਤੋਂ ਪਰੇਸ਼ਾਨ ਸੀ, ਜਿਸ ਦੇ ਚਲਦੇ ਉਸ ਵੱਲੋਂ ਜ਼ਹਿਰੀਲੀ ਚੀਜ਼ ਪੀ ਲਿੱਤੀ ਗਈ, ਜਿਸ ਨਾਲ ਉਸ ਦੀ ਹਾਲਤ ਖਰਾਬ ਹੋ ਗਈ, ਜਿਸ ਤੋਂ ਬਾਅਦ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਦੱਸ ਦਈਏ ਕਿ ਕਿਸਾਨ ਦੀ 16 ਏਕੜ ਫਸਲ ਹੜ੍ਹਾਂ ਕਾਰਨ ਬਰਬਾਦ ਹੋ ਗਈ ਸੀ, ਪਸ਼ੂਆਂ ਲਈ ਚਾਰਾ ਵੀ ਨਹੀਂ ਬਚਿਆ ਸੀ, ਜਿਸ ਤੋਂ ਉਹ ਪਿਛਲੇ ਕਾਫੀ ਸਮੇਂ ਤੋਂ ਪਰੇਸ਼ਾਨ ਚੱਲ ਰਿਹਾ ਸੀਗਾ। ਕਿਸਾਨ ਦੇ ਕੋਲ ਕਰੀਬ 7 ਤੋਂ 8 ਏਕੜ ਖੁਦ ਦੀ ਜ਼ਮੀਨ ਹੈ, ਜਦ ਕਿ ਬਾਕੀ ਉਸ ਵੱਲੋਂ ਠੇਕੇ ਤੇ ਲਿੱਤੀ ਹੋਈ ਸੀ। ਜਾਣਕਾਰੀ ਦੇ ਮੁਤਾਬਕ ਪਰਿਵਾਰ ਦੇ ਸਿਰ ਤੇ 10 ਤੋਂ 15 ਲੱਖ ਰੁਪਏ ਦਾ ਵੀ ਕਰਜ਼ਾ ਹੈ। ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਇਸ ਕਿਸਾਨ ਦੀ ਮਦਦ ਦੇ ਲਈ ਪੰਜਾਬੀ NRI ਭਰਾਵਾਂ ਤੋਂ ਅਪੀਲ ਕੀਤੀ ਗਈ ਹੈ ਕਿ ਇਸ ਕਿਸਾਨ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। Star News Punjabi TV ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਮੈਂ ਵੀ ਕਰ ਗਿਆ ਜੀ, ਝੋਨਾ ਮਰ ਗਿਆ। ਝੋਨੇ ਤੋਂ ਬਾਅਦ ਏਦਾਂ 2-3 ਦਿਨ ਪਹਿਲੋਂ ਕਰੀ ਗਿਆ ਤੇ ਹੁਣ ਵੀ ਏਦਾਂ ਹੀ ਕਰੀ ਜਾਂਦਾ।
ਕਿੰਨੀ ਮਾਲਕੀ ਜ਼ਮੀਨ ਹੈ, ਕਿੰਨੀ ਠੇਕੇ ਤੇ ਹੈ?
ਠੇਕੇ ਤੇ ਹੁਣ 6 ਕਿੱਲੇ ਠੇਕੇ ਤੇ ਵੀ ਆ, 6-7 ਕਿੱਲੇ ਆਪਦੀ ਵੀ ਆ।
ਕਿੰਨੇ ਕਿੰਨੇ ਕਿੱਲੇ ਦੀ ਵਾਹੀ ਕਰਦੇ ਹੋ?
15 ਕਿੱਲੇ ਦੀ ਵਾਹੀ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਸਾਰਾ ਹੀ ਖਤਮ ਹੋ ਗਿਆ ਜੀ, ਉੱਥੇ ਕੱਖ ਵੀ ਨਹੀਂ ਗਾ, ਮੁਸ਼ਕ ਆਉਣ ਡਿਆ।
ਮੇਰਾ ਨਾਮ ਰਛਪਾਲ ਸਿੰਘ ਆ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜੌਂ ਸਕੱਤਰ ਤੇ ਪਿੰਡ ਆਲੀ ਕਲਾਂ। ਤੇ ਸਾਡੇ ਨਾ ਜੀ ਇਸ ਵੀਰ ਨੇ ਜਦੋਂ ਪਾਣੀ ਦਿੱਤਾ ਸੀ 26 ਤਰੀਕ ਨੂੰ, ਤੇ ਉਹ ਕਾਫੀ ਪਰੇਸ਼ਾਨ ਰਹਿੰਦਾ ਸੀ। ਮਤਲਬ ਘਰ ਦੇ ਦੱਸਣ ਦੇ, ਇਹਦੀ ਮਾਤਾ ਦੱਸਣ ਡਈ ਕਿ 3-4 ਦਿਨ ਤੋਂ ਇਹਨਾਂ ਨੇ ਰੋਟੀ ਪਾਣੀ ਨਹੀਂ ਖਾਧਾ। ਤੇ ਇਹ ਕਦੇ ਉਹ ਮਤਲਬ ਦਿਮਾਗ ਤੇ ਲੈ ਗਿਆ, ਟੈਨਸ਼ਨ ਲੈ ਗਿਆ ਕਿ ਯਾਰ ਨੁਕਸਾਨ ਬਹੁਤ ਹੋ ਗਿਆ, ਕੁਝ ਜ਼ਮੀਨ ਠੇਕੇ ਤੇ ਸੀ, ਉਹਦੇ ਕੋਲ 10-15 ਲੱਖ ਰੁਪਈਆ ਕਰਜ਼ਾ ਵੀ ਸੀ, ਲਿਮਟਾਂ ਲੁਮਟਾਂ ਸੀ, ਤੇ ਟੈਨਸ਼ਨ ਲੈ ਗਿਆ ਤੇ ਉਹਦੇ ਮਤਲਬ ਇਹਨੇ ਗਮ ਦੇ ਵਿੱਚ ਹੀ ਜਿਹੜਾ ਵਾ ਦਵਾਈ ਪੀ ਲਈ ਆ ਤੇ ਉਹ ਮਤਲਬ ਪਰੇਸ਼ਾਨੀ ਦੇ ਵਿੱਚ ਹੀ ਆਣ ਕੇ ਤੇ ਇਹਨੇ ਦਵਾਈ ਪੀ ਲਈ ਆ ਜੀ।
ਕੋਈ ਹਾਲਾਤ ਕਿੱਦਾਂ ਦੇ ਨੇ ਕਿਸਾਨ ਦੇ ਇਸ?
ਹੁਣ ਥੋੜਾ ਜਿਹਾ ਅੱਗੇ ਨਾਲੋਂ ਕੁਝ ਠੀਕ ਆ ਜੀ, ਪਰ ਹੈ ਤੇ ਇੱਥੇ ਆਈਸੀਯੂ ਦੇ ਵਿੱਚ ਹੀ ਆ ਤੇ ਮਤਲਬ ਇਹ ਆ ਕਿ ਥੋੜਾ ਜਿਹਾ ਅੱਗੇ ਨਾਲੋਂ ਕੋਈ ਕਾਫੀ ਫਰਕ ਪਿਆ ਵਾ। ਤੇ ਅਸੀਂ ਅਪੀਲ ਕਰਦੇ ਆ ਸੰਸਥਾਵਾਂ ਨੂੰ, ਜਿੱਦਾਂ ਖਾਲਸਾ ਏਡ ਹੋ ਗਈ ਜਾਂ ਹੋਰ ਸੰਸਥਾਵਾਂ, ਹੋਰ ਜਿੰਨੀਆਂ ਸੰਸਥਾਵਾਂ ਜਿਹੜੀਆਂ ਵਾ ਆਪਣੇ ਕੰਮ ਕਰਦੀਆਂ, ਕਿ ਉਹ ਇਸ ਵੀਰ ਦੀ ਬਾਂਹ ਫੜਨ, ਕਿਉਂਕਿ ਇਹ ਪਰੇਸ਼ਾਨੀ ਆ ਬਹੁਤ, ਮਤਲਬ ਪਾਣੀ ਆਉਣ ਦੇ, ਹੜ੍ਹ ਆਉਣ ਦੇ ਕਾਰਨ ਜਿਹੜਾ ਇਹ ਵੀਰ ਪਰੇਸ਼ਾਨ ਹੋ ਕੇ ਇਹਨੇ ਦਵਾਈ ਪੀਤੀ ਆ। ਤੇ ਸੰਸਥਾਵਾਂ ਨੂੰ ਬੇਨਤੀ ਹੈ ਕਿ ਅੱਗੇ ਆਣ ਕੇ ਇਸ ਵੀਰ ਦਾ ਜਿਹੜਾ ਵਾ ਆਪਾਂ ਕੁਛ ਨਾ ਕੁਛ ਜਿਹੜਾ ਕਰਜ਼ਾ ਵਾ ਉਹ ਹੌਲਾ ਕਰੀਏ ਤੇ ਆਣ ਕੇ ਇਹਨਾਂ ਦੀ ਵੱਡੀ ਮਦਦ ਕਰੀਏ। ਬਹੁਤ ਪਰੇਸ਼ਾਨ ਆ, ਤੁਸੀਂ ਵੇਖ ਹੀ ਸਕਦੇ ਹੋ ਪਿਤਾ ਜੀ ਦੀ ਹਾਲਾਤ ਵੀ ਉਹਨਾਂ ਦੇ ਕਿੱਦਾਂ ਦੇ ਆ ਤੇ ਬਹੁਤ ਪਰੇਸ਼ਾਨ ਰਹਿੰਦੇ ਆ ਤੇ ਮਤਲਬ ਇਹਨਾਂ ਦੀ ਹੈਲਪ ਕਰਨ ਦੀ ਬਹੁਤ ਲੋੜ ਵਾ ਜਿਹੜੀ ਸੰਸਥਾਵਾਂ ਨੂੰ ਆਪਣੀਆਂ ਨੂੰ।
ਇਹ ਪੇਸ਼ੈਂਟ ਸਾਡੇ ਕੋਲ ਪੋਇਜ਼ਨ ਲੈ ਕੇ ਆਇਆ ਸੀ। ਜਦੋਂ ਆਇਆ ਸੀ, ਉਦੋਂ ਅਨਕੌਂਸ਼ੀਅਸ ਸੀ ਤੇ ਲਾਸਟ ਬ੍ਰੈਥ ਤੇ ਸੀਗਾ ਤੇ ਅਸੀਂ ਉਹਨੂੰ ਵੈਂਟੀਲੇਟਰ ਤੇ ਲੈ ਕੇ ਔਰ ਆਈਸੀਯੂ ਮੈਨੇਜਮੈਂਟ ਸਟਾਰਟ ਕਰ ਦਿੱਤੀ ਸੀ। ਤੇ ਹੁਣ ਬੈਟਰ ਹੈ ਪਹਿਲੇ ਨਾਲੋਂ।
ਕੋਈ ਕਰਜ਼ ਤੋਂ ਪਰੇਸ਼ਾਨ ਸੀਗੇ ਜੀ?
ਇਹਨਾਂ ਦੇ ਕਹਿਣ ਮੁਤਾਬਕ ਇਹੀ ਹੈ ਕਿ ਅਸੀਂ ਕਰਜ਼ੇ ਤੋਂ ਪਰੇਸ਼ਾਨ ਸੀ।
ਕੋਈ ਫਸਲ ਡੁੱਬ ਗਈ ਇਹਨਾਂ ਦੀ?
ਹਾਂ, ਫਸਲ ਡੁੱਬ ਗਈ, ਆਰਥਿਕ ਪੱਖ ਤੋਂ ਕਮਜ਼ੋਰ ਹੈ। ਅਸੀਂ ਵੀ ਜਿੰਨੀ ਹੋ ਸਕਦਾ ਇਹਨਾਂ ਦੀ ਸਪੋਰਟ ਕਰਦੇ ਪਏ ਹਾਂ।